ਸਟੇਜ ਤਿਆਰ ਹੈ, ਲੰਗਰ ਦੀਆਂ ਤਿਆਰੀਆਂ ਦੁਪਹਿਰ ਤੋਂ ਚੱਲ ਰਹੀਆਂ ਨੇ। ਹਰ ਤਰ੍ਹਾਂ ਦੀ ਜਿਹੜੀ ਤਿਆਰੀ ਆ ਉਹ ਮੁਕੰਮਲ ਹੋ ਚੁੱਕੀ ਹੈ। ਤਿੰਨ ਦਿਨ ਦੇ ਜਿਹੜੇ ਦੀਵਾਨ ਨੇ, ਅੱਜ ਪਹਿਲਾ ਦੀਵਾਨ ਹੈ, ਤਿੰਨ, ਚਾਰ, ਪੰਜ ਅਕਤੂਬਰ। ਹਰ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ। ਸਟੇਜ ਦੀ ਲਗਭਗ ਤਿਆਰੀ ਤੁਸੀਂ ਲਾਈਵ ਤਸਵੀਰਾਂ ਰਾਹੀਂ ਦੇਖ ਰਹੇ ਹੋ। ਟੈਂਟ ਦਾ, ਪੰਡਾਲ ਦਾ ਜਿਹੜਾ ਉਹ ਤਿਆਰੀ ਹੈ, ਤਕਰੀਬਨ ਪੰਡਾਲ ਤਿਆਰ ਹੋ ਚੁੱਕਿਆ। ਬਾਕੀ ਦੀਆਂ ਜਿਹੜੀਆਂ ਤਿਆਰੀਆਂ ਨੇ ਤੁਹਾਨੂੰ ਉਹ ਵੀ ਦਿਖਾਉਣਾ। ਲੋ ਖਾਲਸੇ ਦੀ ਦੇ ਪੰਡਾ ਦੀਵਾਨ ਹਾਲ ਹੈ ਜਿਹੜਾ, ਉਹ ਵੀ ਪੰਡਾਲ ਹੈ ਜਿਹੜਾ ਕਾਫੀ ਲੰਬਾ ਹੈ, ਚੌੜਾ ਹੈ। ਸੱਤ ਦੇ ਦੀਵਾਨ ਸੀਗੇ ਇਸ ਵਾਰ ਨੇ ਜਿਹੜੇ ਅਗਲੇ ਮਹੀਨੇ ਅਕਤੂਬਰ ਮਹੀਨੇ ਦੇ ਵਿੱਚ, ਜਿਹੜਾ ਇਹ ਮਹੀਨਾ ਚੱਲ ਰਿਹਾ, ਤਿੰਨ, ਚਾਰ, ਪੰਜ, ਛੇ, ਸੱਤ, ਅਨਾਜ ਮੰਡੀ ਦਿੜ੍ਹਬਾ। ਪੰਡਾਲ ਸੱਜ ਕੇ ਤਿਆਰ ਹੈ, ਤਿਆਰੀਆਂ ਮੁਕੰਮਲ ਨੇ, ਲੰਗਰ ਪੱਕ ਰਹੇ ਨੇ, ਦੇਗਾਂ ਚੜੀਆਂ ਹੋਈਆਂ ਨੇ। ਸਟੇਜ ਤਕਰੀਬਨ ਸੱਜ ਚੁੱਕੀ ਹੈ। ਦਿੜ੍ਹਬਾ ਅਨਾਜ ਮੰਡੀ, ਤਿੰਨ, ਚਾਰ, ਪੰਜ ਦੀਵਾਰੀ ਚਾਰੇ ਪਾਸਿਓਂ ਹੀ। ਸੁਰੱਖਿਆ ਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਪੁਲਿਸ ਬਲ ਵੀ ਤਾਇਨਾਤ ਕੀਤਾ ਹੋਇਆ। ਪੁਲਿਸ ਬਲ ਆਪਣੀ ਜਿਹੜੀ ਕਾਰਵਾਈ ਹੈ ਉਹ ਪਾ ਰਿਹਾ ਹੈ। ਸਿਕਿਉਰਿਟੀ ਦੇ ਪਰਪਜ਼ ਤੋਂ ਲੈ ਕੇ ਜਿਹੜੀਆਂ ਮਸ਼ੀਨਾਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਪੁਲਿਸ ਇੰਸਪੈਕਟਰ ਉਹਨਾਂ ਵੱਲੋਂ ਸਟੇਜ ਦੇ ਲਾਗੇ ਹੈ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਪ੍ਰਬੰਧ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਇਸ ਵਕਤ ਹੈ ਜਿਹੜਾ ਪੱਖਿਆਂ ਦਾ ਵੀ ਪ੍ਰਬੰਧ ਹੈ ਜਿਹੜਾ ਸੰਗਤ ਲਈ ਕੀਤਾ ਹੋਇਆ। ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਵਾਲਾ ਜਿਹੜਾ ਉਹ ਤੈਨਾਤ। ਲੰਗਰ ਦਾ ਪੰਡਾਲ ਮੈਂ ਤੁਹਾਨੂੰ ਦਿਖਾਇਆ ਵੀ ਇਹ ਕਾਫੀ ਲੰਬੀ ਉਡੀਕ ਸੀਗੀ, ਉਹ ਅੱਜ ਇੰਤਜ਼ਾਰ ਹੈ ਜਿਹੜਾ ਖਤਮ ਹੋਣ ਜਾ ਰਿਹਾ ਹੈ।
ਐਮ ਸੀ ਐਮ ਸੀ ਸਾਹਿਬ ਵੀ ਲੱਗੇ ਹੋਏ ਨੇ, ਸੇਵਾ ਦੇ ਵਿੱਚ ਹਾਜ਼ਰ ਨੇ। ਐਮ ਸੀ ਸਾਹਿਬ ਵੱਲੋਂ ਪਾਣੀ ਦੀ ਜਿਹੜੀ ਡਿਊਟੀ ਆ ਉਹ ਨਿਭਾਈ ਜਾ ਰਹੀ ਆ। ਉੱਥੇ ਪੰਡਾਲ ਨੂੰ ਤਿਆਰ ਕੀਤਾ ਜਾ ਰਿਹਾ, ਪਾਣੀ ਦੇ ਪ੍ਰਬੰਧ ਨੂੰ। ਨੰਬਰ ਵਾਰਡ ਤੋਂ ਟੀਟੂ ਸ਼ਰਮਾ ਜੀ ਐਮ ਸੀ ਸਾਹਿਬ, ਇਹ ਵੀ ਆਪਣੀ ਡਿਊਟੀ ਜਿਹੜੇ ਉਹ ਨਿਭਾ ਰਹੇ ਨੇ। ਜੋੜਾ ਘਰ ਦੀ ਹੈ ਜਿਹੜੀ ਤਿਆਰੀ ਉਹ ਵੀ ਚੱਲ ਰਹੀ ਹੈ। ਨੌਜਵਾਨਾਂ ਵੱਲੋਂ ਜਿਹੜੀ ਜੋੜੇ ਦੀ ਜੋੜੇ ਘਰ ਦੀ ਤਿਆਰੀ ਆ ਉਹ ਚੱਲ ਰਹੀ ਹੈ। ਰਣਧੀਰ ਜੀ, ਕਿਵੇਂ ਦੇ ਪ੍ਰਬੰਧ ਨੇ? ਤੁਸੀਂ ਪਿਛਲੇ ਲੰਬੇ ਸਮੇਂ ਤੋਂ ਜੋੜੇ ਘਰ ਦੀ ਜਿਹੜੀ ਸੇਵਾ ਨਿਭਾਉਂਦੇ ਆ ਰਹੇ ਹੋ।
ਪ੍ਰਬੰਧ ਜੀ ਸਾਡੇ ਪੱਧਰ ਤੇ ਪੂਰੀ ਤਰ੍ਹਾਂ ਤਿਆਰੀ ਹੈ ਤੇ ਅਸੀਂ ਪਰਸੋਂ ਦੇ ਇੱਥੋਂ ਲੱਗੇ ਹਾਂ, ਤਾਂ ਜਿਵੇਂ ਤੁਸੀਂ ਇੱਧਰ ਦੇਖ ਸਕਦੇ ਹੋ ਪੂਰੀ ਤਰ੍ਹਾਂ ਕੀਤੀ ਗਈ ਹੈ ਤੇ ਬਹੁਤ ਉਤਸ਼ਾਹ ਜਿਹੜਾ ਹੈਗਾ ਇੱਥੋਂ ਦੀ ਸੰਗਤ ਨਾਲ ਲੱਗੇ ਹੋਏ ਨੇ।
ਪਿਛਲੇ ਲੰਬੇ ਸਮੇਂ ਤੋਂ ਜਿਹੜਾ ਬਹੁਤ ਇੰਤਜ਼ਾਰ ਕੀਤਾ ਜਾ ਰਿਹਾ ਸੀ ਦੀਵਾਨਾਂ ਦਾ, ਨਹੀਂ ਸੀ ਦੀਵਾਨ ਲੱਗ ਰਹੇ, ਬਹੁਤ ਲੰਬੇ ਸਮੇਂ ਬਾਅਦ ਲੱਗੇ ਨੇ। ਇੱਕ ਮਹੀਨਾ ਹੋਰ ਵੀ ਉਡੀਕ ਕਰਨੀ ਪੈਗੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਦੋਂ ਸਮਾਂ ਸੀ ਜਿਹੜਾ ਬਹੁਤ ਨਾਜ਼ੁਕ ਸੀ ਜੀ, ਪੂਰੇ ਪੰਜਾਬ ਦੇ ਉੱਪਰ ਸਥਿਤੀ ਸੀ ਜਿਹੜੀ ਗੰਭੀਰ ਬਣੀ ਹੋਈ ਸੀ। ਇੱਕ ਤਾਂ ਬਾਰਿਸ਼ ਦਾ ਮੌਸਮ ਤੇ ਦੂਸਰਾ ਪੂਰੇ ਪੰਜਾਬ ਨੂੰ ਹੜ੍ਹਾਂ ਨੇ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ ਸੀਗਾ। ਤਾਂ ਉਹਦੇ ਨਾਲੋਂ ਹੁਣ ਜਿਹੜਾ ਇੱਕ ਮਹੀਨਾ ਚਲੋ ਲੇਟ ਕਿਸੇ ਮਜਬੂਰੀ ਬਸ ਕਰਨੇ ਪਏ ਨੇ, ਪਰ ਜਿਹੜਾ ਮੌਸਮ ਹੈ ਹੁਣ ਉਹਦੇ ਨਾਲੋਂ ਹੋਰ ਵੀ ਠੰਡ ਵੀ ਵੱਧ ਗਈ ਹੈ, ਜਿਹੜਾ ਸਮਾਂ ਹੈਗਾ ਉਹ ਵੀ ਪੂਰੀ ਤਰ੍ਹਾਂ ਵਧੀਆ ਹੈਗਾ।
ਖਿੱਚ ਸੀ ਜਿਹੜੀ ਉਹ ਉਹ ਹੋਰ ਵੀ ਵਧੀਆ
ਹੋਣਗੇ ਲਾਸਟ ਸਮੇਂ ਤੱਕ ਲੋਕਾਂ ਦੇ ਅੰਦਰ ਇੱਕ ਉਮੀਦ ਸੀ ਕਿ ਦੀਵਾਨ ਲੱਗਣਗੇ।
ਸਸਪੈਂਸ ਬਣਿਆ ਰਿਹਾ ਵੀ ਦੀਵਾਨ ਕੈਂਸਲ ਹੋਣਗੇ ਜਾਂ ਲੱਗਣਗੇ। ਮੀਂਹ ਬਰਸਾਤ ਬਹੁਤ ਸੀ, ਪਰ ਲੋਕਾਂ ਨੂੰ ਉਡੀਕ ਬਹੁਤ ਆ ਬੇਸਬਰੀ ਨਾਲ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂ ਬਹੁਤ ਵਧੀਆ,
ਦਿੜ੍ਹਬਾ ਇਲਾਕਾ ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਦੀਵਾਨਾਂ ਨੂੰ ਜਿਹੜਾ ਉਡੀਕ ਰਿਹਾ ਸੀਗਾ, ਅੱਜ ਪਹਿਲਾ ਦਿਨ ਹੈ, ਕਿਵੇਂ ਦੀਆਂ ਤਿਆਰੀਆਂ ਨੇ?
ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਤਿਆਰੀਆਂ ਨੇ ਜੀ। ਹਰ ਸੇਵਾਦਾਰ ਜਿਵੇਂ ਜਿਵੇਂ ਆਪਣੀਆਂ ਡਿਊਟੀਆਂ ਨੇ ਪੂਰੇ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਤਾਂ ਇੱਧਰੋਂ ਲੰਗਰ ਹਾਲ ਦੇ ਵਿੱਚ ਵੀ ਪੂਰਾ ਸਵੇਰ ਦਾ ਆਪਣਾ ਸਿਸਟਮ ਚੱਲਿਆ ਹੋਇਆ ਹੈਗਾ ਜੀ। ਪੰਡਾਲ ਦੇ ਸੇਵਾਦਾਰ ਪੰਡਾਲ 'ਚ ਨੇ, ਇੱਥੇ ਜੋੜਾ ਘਰ ਦੇ ਸੇਵਾਦਾਰ ਪੂਰੀ ਤਰ੍ਹਾਂ ਇੱਥੇ ਸਾਰੇ ਆਪਣੀ ਡਿਊਟੀਆਂ ਨਿਭਾ ਰਹੇ ਨੇ।
ਖਾਲਸੇ ਦੇ ਲੋਹ ਲੰਗਰ ਸੱਜ ਕੇ ਤਿਆਰ ਨੇ।
ਬਿਲਕੁਲ ਜੀ, ਬਿਲਕੁਲ ਤਿਆਰ ਨੇ ਜੀ ਸਰ।
ਤੁਹਾਡੇ ਵੱਲੋਂ ਜੋੜਾ ਘਰ ਦੀ ਹੈ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਡਿਊਟੀ ਨਿਭਾਈ ਜਾਂਦੀ ਹੈ, ਕਿਵੇਂ ਦੇ ਪ੍ਰਬੰਧ ਹੁੰਦੇ ਨੇ ਤੁਹਾਡੇ ਵੱਲੋਂ?
ਪ੍ਰਬੰਧ ਸਾਡੇ ਅਸੀਂ ਲਗਭਗ ਤਿੰਨ ਦਿਨ ਤੱਕ ਜੀ, ਪਿਛਲੇ ਤਿੰਨ ਦਿਨਾਂ ਤੋਂ ਤਿਆਰੀ ਕਰਨ ਲੱਗੇ ਹੋਏ ਹਾਂ। ਤੇ ਇੱਕ ਜੋੜਾ ਘਰ ਜਿਹੜਾ ਹੈਗਾ Ramgarhia youth welfare sports club ਦੇ ਵੱਲੋਂ ਲਾਇਆ ਜਾਂਦਾ, ਦੂਸਰਾ ਸੁਖਮਨੀ ਸੇਵਾ ਸੁਸਾਇਟੀ ਦੇ ਵੱਲੋਂ ਜੋੜਾ ਘਰ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਹੈ।
ਕਿੰਨਾ ਕੁ ਤੁਹਾਨੂੰ ਲੱਗਦਾ ਵੀ ਕਿੰਨੇ ਕੁ ਜਿਹੜੀ ਸੰਗਤਾਂ ਪਹੁੰਚਦੀ ਹੁੰਦੀ ਹੈ ਇੱਥੇ?
ਸੰਗਤ ਦਾ ਜਿਹੜਾ ਪ੍ਰਬੰਧ ਹੈ ਸਾਡੇ ਵੱਲੋਂ, ਜਿਹੜਾ ਇੱਕ ਹਜ਼ਾਰ ਟੋਕਨ ਦਾ ਜੋੜਾ ਘਰ ਹੈ ਜਿਹੜਾ ਰਾਮਗੜੀਆਂ ਵੱਲੋਂ ਲਵਾਇਆ ਜਾਂਦਾ ਤੇ ਇੱਕ ਹਜ਼ਾਰ ਟੋਕਨ ਦਾ ਜੋੜਾ ਘਰ ਹੈ ਜਿਹੜਾ ਉਹ ਸੁਖਮਨੀ ਸੇਵਾ ਸੁਸਾਇਟੀ ਵੱਲੋਂ। ਪਰ ਲਾਸਟ ਦਿਨ ਬਹੁਤ ਥੋੜ੍ਹਾ ਪੈ ਜਾਂਦਾ ਹੈਗਾ, ਤਾਂ ਉਦੋਂ ਵੀ ਸੇਵਾਦਾਰਾਂ ਨੂੰ ਕਹਿ ਕੇ ਵੀ ਆਪਣੇ ਤਰੀਕੇ ਤੁਸੀਂ ਉਹ ਕੱਢ ਸਕਦੇ ਹੋ, ਕਿਉਂਕਿ ਪਿੱਛੇ ਜਿਹੜੀ ਜਗ੍ਹਾ ਉਹ ਸਾਰੀ ਸੇਫ ਹੈ, ਤਾਂ ਉਹਦੀ ਪੂਰੀ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਉਹ ਸਾਡੀ ਹੁੰਦੀ ਹੈ ਜੀ।
ਦੋ ਹਜ਼ਾਰ ਜੋੜਿਆਂ ਦਾ ਜਿਹੜਾ ਪ੍ਰਬੰਧ ਹੈ ਤੁਹਾਡੇ ਦੋ ਜੋੜੇ ਘਰ ਦੇ ਪ੍ਰਬੰਧ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਕਾਫੀ ਵਧੀਆ ਜਿਹੜੇ ਪ੍ਰਬੰਧ ਨੇ ਹਰ ਵਾਰ ਨੇ ਜਿਹੜੇ ਇਹਨਾਂ ਵੱਲੋਂ ਕੀਤੇ ਜਾਂਦੇ ਨੇ ਵੱਖਰੀਆਂ ਵੱਖਰੀਆਂ ਸੰਸਥਾਵਾਂ ਵੱਲੋਂ। ਲੰਗਰ ਵੀ ਹੈ ਜਿਹੜਾ ਉਹ ਵੀ ਤਿਆਰ ਹੋ ਰਿਹਾ ਹੈ। ਲੰਗਰ ਦੀ ਵੀ ਮੈਂ ਤੁਹਾਨੂੰ ਵਿਵਸਥਾ ਦਿਖਾਉਣਾ। ਸੋਹਣੇ ਪ੍ਰਬੰਧ ਕੀਤੇ ਹੋਏ ਨੇ, ਟ੍ਰੈਫਿਕ ਨੂੰ ਵੀ ਡਾਇਵਰਟ ਕੀਤਾ ਹੋਇਆ ਹੈ। ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਹੈ ਜਿਹੜਾ ਦੇਗਾਂ ਨੇ ਜਿਹੜੀਆਂ ਸਵੇਰ ਦੀਆਂ ਚੜੀਆਂ ਹੋਈਆਂ ਨੇ। ਲੰਗਰ ਹੈ ਜਿਹੜਾ ਸਵੇਰ ਦਾ ਤੋਂ ਹੀ ਇਹ ਜਿਹੜਾ ਉਹ ਤਿਆਰ ਹੋ ਰਿਹਾ ਹੈ ਦਿੜ੍ਹਬਾ ਦੀ ਅਨਾਜ ਮੰਡੀ ਦੇ ਵਿੱਚ। ਭਾਗਾਂ ਵਾਲੀ ਹੈ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਹੈ ਜਿਹੜਾ ਦੀਵਾਨ ਹੈ ਉਹ ਉਡੀਕ ਹੋ ਰਹੀ ਸੀਗੀ। ਕਿਤੇ ਨਾ ਕਿਤੇ ਪਿਛਲੇ ਮਹੀਨੇ ਵੀ ਜਿਹੜਾ ਇਹ ਦੀਵਾਨ ਕੈਂਸਲ ਹੋਇਆ, ਉਹਦੇ 'ਚ ਲੋਕਾਂ 'ਚ ਜਿਹੜਾ ਉਤਸ਼ਾਹ ਹੈ ਕਾਫੀ ਨਜ਼ਰ ਆ ਰਿਹਾ। ਦਾਲਾਂ ਸੱਜ ਕੇ ਤਿਆਰ ਨੇ, ਸੰਗਤਾਂ ਬੇਸਬਰੀ ਨਾਲ ਦੀਵਾਨ ਸੁਣ ਕੇ ਉਸ ਤੋਂ ਬਾਅਦ ਜਿਹੜਾ ਉਹ ਲੰਗਰ ਛਕਣਗੀਆਂ। ਅਮਨ ਜੀ, ਕਿਵੇਂ ਦੇਖਦੇ ਹੋ ਦੀਵਾਨ ਹੈ ਜਿਹੜਾ ਕਾਫੀ ਲੰਬੇ ਸਮੇਂ ਬਾਅਦ ਲੱਗਿਆ ਹੈ, ਦਿੜ੍ਹਬਾ ਦੀ ਅਨਾਜ ਮੰਡੀ ਦੇ ਵਿੱਚ ਤਿਆਰੀ ਚੱਲ ਰਹੀ ਹੈ, ਕਿਵੇਂ ਦੇ ਪ੍ਰਬੰਧ ਨੇ?
ਜੀ ਜੀ, ਬਹੁਤ ਵਧੀਆ ਪ੍ਰਬੰਧ ਨੇ ਜੀ। ਭਾਗਾਂ ਵਾਲਾ ਸਾਡਾ ਦਿੜ੍ਹਬਾ ਨਗਰ, ਐਡੇ ਐਡੇ ਵੱਡੇ ਸਮਾਗਮ ਜੋ ਸਾਡੇ ਦਿੜ੍ਹਬੇ ਦੇ ਹਿੱਸੇ ਆਏ ਨੇ। ਭਾਗਾਂ ਵਾਲੇ ਅਸੀਂ ਲੋਕ ਜੋ ਅਸੀਂ ਦਿੜ੍ਹਬੇ ਦੇ ਵਸਨੀਕ ਬਣੇ ਆ। ਬਹੁਤ ਚੰਗਾ ਹਰ ਪੱਖ ਤੋਂ ਮੇਰੀਆਂ ਹਰ ਇੱਕ ਚੀਜ਼ ਦੇਖੋ, ਤੁਸੀਂ ਦੇਖ ਸਕਦੇ ਹੋ ਜੀ, ਹਰ ਇੱਕ ਚੀਜ਼ ਪਰਫੈਕਟ ਹੈ ਜੀ।
ਮੁਕੰਮਲ ਨੇ।
ਦੇਖੋ, ਇੱਕ ਨਵੇਂ ਸਿਰੇ ਤੋਂ ਐਡਾ ਵੱਡਾ ਸਮਾਗਮ ਉਲੀਕਣਾ ਕੋਈ ਛੋਟੀ ਜਿਹੀ ਗੱਲ ਨਹੀਂ। ਜੋੜਾ ਘਰ ਨੂੰ ਲੈ ਕੇ ਇੱਧਰ ਤੁਸੀਂ ਲੰਗਰ ਪ੍ਰਬੰਧਾਂ ਨੂੰ ਦੇਖ ਸਕਦੇ ਹੋ। ਪੰਡਾਲ ਬਹੁਤ ਸੋਹਣਾ ਲੱਗਿਆ ਹੋਇਆ, ਹਾਲ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ, ਹਰ ਸੁਵਿਧਾ ਨਾਲ ਲੈਸ ਸਿਸਟਮ ਤਿਆਰ ਕਰਿਆ ਗਿਆ। ਵੀ ਪ੍ਰਬੰਧਕ ਵਧਾਈ ਦੇ ਪਾਤਰ ਨੇ, ਦਿੜ੍ਹਬਾ ਨਗਰ ਵਧਾਈ ਦਾ ਪਾਤਰ ਹੈ ਜੀ। ਬਹੁਤ ਅੱਛੇ ਪ੍ਰਬੰਧ ਨੇ।
ਨਗਰ ਪੰਚਾਇਤ ਦੇ ਪ੍ਰਧਾਨ ਪ੍ਰਬੰਧਕ ਨੇ ਇਸ ਵਾਰ ਕਾਫੀ ਜਿਹੜੇ ਚੰਗੇ ਪ੍ਰਬੰਧ ਨਜ਼ਰ ਆ ਰਹੇ ਨੇ। ਸ਼ਾਮ ਕਾਫੀ ਬੇਸਬਰੀ ਨਾਲ ਉਡੀਕ ਹੈ। ਐਮ ਸੀ ਸਾਹਿਬ ਆਪਣੀਆਂ ਡਿਊਟੀਆਂ ਤੇ ਤਾਇਨਾਤ ਨੇ। ਸਾਰੀ ਜਿਹੜੀ ਨਗਰ ਪੰਚਾਇਤ, ਕਿਵੇਂ ਦੇ ਪ੍ਰਬੰਧ ਨੇ ਪ੍ਰਧਾਨ ਜੀ ਤੁਹਾਡੇ ਵੱਲੋਂ ਜਿਹੜਾ ਦੀਵਾਨ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ?
ਸਤਿ ਸ੍ਰੀ ਅਕਾਲ ਜੀ ਬਾਬਾ ਜੀ। ਵਧੀਆ ਪ੍ਰਬੰਧ ਨੇ ਜੀ, ਬਾਕੀ ਸੰਗਤ ਦਾ ਸਹਿਯੋਗ ਹੈ।
ਐਮ ਐਮ ਸੀ ਵੱਖਰੇ ਵੱਖਰੇ ਵਾਰਡਾਂ ਦੇ ਜਿਹੜੇ ਐਮ ਸੀ ਉਹ ਮੌਜੂਦ ਨਜ਼ਰ ਆ ਰਹੇ ਨੇ। ਐਮ ਸੀ ਬਲਵਿੰਦਰ ਸਿੰਘ,
ਇਹ ਗੱਲ ਵੀ ਕਹਿੰਦੇ ਨੇ ਇਹ ਜੀ, ਕਹਿੰਦੇ ਵੀ ਮੈਂ ਦਿੜਬੇ ਵਾਲੇ ਕਹਿੰਦੇ ਕੰਮ ਨਹੀਂ ਕਰਦੇ ਜੀ।
ਅਵਤਾਰ ਅਵਤਾਰ ਸਿੰਘ ਤਾਰੀ, ਅਵਤਾਰ ਸਿੰਘ ਤਾਰੀ, ਅਵਤਾਰ ਸਿੰਘ ਤਾਰੀ ਜੀ, ਤੁਸੀਂ ਲੰਗਰ ਦੀ ਡਿਊਟੀ ਸਾਂਭਦੇ ਹੋ, ਕਿਵੇਂ ਦੇ ਪ੍ਰਬੰਧ ਨੇ?
ਪ੍ਰਬੰਧ ਬਹੁਤ ਵਧੀਆ ਨੇ ਸਾਡੇ, ਸਾਰੀ ਸੰਗਤ ਸਹਿਯੋਗ ਦਿੰਦੀ ਹੈ। ਹੁਣ ਆਹ ਭਾਂਡੇ ਧੋਣ ਵਾਸਤੇ ਟਰਾਲੀਆਂ ਲਾਈਆਂ ਨੇ ਅਸੀਂ ਨੇ, ਪ੍ਰਬੰਧ ਪੂਰੇ ਮੁਕੰਮਲ ਨੇ ਜੀ।
ਕਿੰਨੀ ਕੁ ਸੰਗਤ ਆਉਣ ਦੀ ਉਮੀਦ ਹੈ?
ਸੰਗਤ ਦੇਖੋ ਜੀ, ਹਜੂਮ ਸੰਗਤ ਦਾ ਆ ਵੀ ਸਕਦਾ, ਵੱਧ ਤੋਂ ਵੱਧ ਆਊਗੀ ਸੰਗਤ ਹੁਣ।
ਬੇਸਬਰੀ ਨਾਲ ਉਡੀਕ ਹੋ ਰਹੀ ਸੀ, ਪਿਛਲੇ ਕਾਫੀ ਲੰਬੇ ਉਪਰਾਲਾ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ, ਸਾਰੇ ਸਹਿਯੋਗ ਦੇ ਰਹੇ ਨੇ ਸਾਰੇ।
ਇੱਕ ਧਾਰਮਿਕ ਪ੍ਰੋਗਰਾਮ ਕਰਾ ਰਹੇ ਹੋ, ਨਗਰ ਪੰਚਾਇਤ ਸਾਰੇ ਐਮਸੀ ਇੱਥੇ ਮੌਜੂਦ ਨੇ, ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਵਧੀਆ ਲੱਗਦਾ ਜੀ?
ਹਾਂਜੀ, ਸਾਰੇ ਆਪੋ ਆਪਦੀ ਡਿ- ਹਾਂਜੀ, ਬਹੁਤ ਵਧੀਆ ਲੱਗਦਾ ਜੀ, ਸਾਰੇ ਆਪੋ ਆਪਦੀਆਂ ਡਿਊਟੀਆਂ 'ਤੇ ਤਾਇਨਾਤ ਨੇ ਜੀ।
ਬਲਵਿੰਦਰ ਜੀ, ਤੁਸੀਂ ਵੀ ਐਮਸੀ ਹੋ ਮੌਜੂਦਾ, ਪ੍ਰਬੰਧ ਕਰ ਰਹੇ ਨੇ, ਤੁਹਾਨੂੰ ਨਜ਼ਰ ਆ ਰਹੇ ਨੇ।
ਹਾਂਜੀ।
ਇਹ ਪ੍ਰਬੰਧ ਬਹੁਤ ਵਧੀਆ ਹੋਣੇ, ਬਾਬਾ ਜੀ ਦੇ ਦੀਵਾਨ ਲੱਗਣੇ ਨੇਗੇ। ਪਹਿਲਾਂ ਇਹ ਪਹਿਲਾਂ ਪੰਜ ਛੇ ਸੱਤ ਦੇ ਰੱਖੇ ਸੀ, ਉਹਦੇ ਹੜ੍ਹਾਂ ਦੀ ਉਸ ਕਰਕੇ ਦਿੱਕਤ ਕਰਕੇ ਇਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਅੱਗੇ ਕਰਿਆ ਗਿਆ। ਹੁਣ ਲੋਕਾਂ ਦਾ ਬਹੁਤ ਉਤਸ਼ਾਹ ਪਾਇਆ ਜਾ ਰਿਹਾ, ਕਿਉਂ ਹੁਣ ਇਹ ਦੀਵਾਨ ਲੱਗਣ ਨਾਲ ਇਕੱਠ ਵੀ ਬਹੁਤ ਜ਼ਿਆਦਾ ਹੋਣਾ ਹੈਗਾ, ਕਿਉਂ ਅਜੇ ਤਾਂ ਝੋਨੇ ਦਾ ਸੀਜ਼ਨ ਚੱਲਣ ਵਾਲਾ ਹੈ, ਇਸ ਕਰਕੇ ਜਗ੍ਹਾ ਵੀ ਵਧੀਆ ਖੁੱਲ੍ਹੀ ਹੋ ਗਈ। ਬਾਕੀ ਲੋਕਾਂ ਦਾ ਉਤਸ਼ਾਹ ਬਹੁਤ ਹੈ। ਬਾਕੀ ਸਾਡੀ ਕਮੇਟੀ ਵੱਲੋਂ ਸਾਰੇ ਐਮਸੀਆਂ ਦਾ ਸਾਰਿਆਂ ਦਾ ਸਹਿਯੋਗ ਆ, ਬਾਕੀ ਪਿੰਡ ਵੱਲੋਂ ਸਾਰੇ ਨਗਰ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਮੰਡੀ ਦਾ।
ਤਕਰੀਬਨ ਤਿਆਰੀਆਂ ਮੁਕੰਮਲ ਨੇ, ਅੱਜ ਸ਼ਾਮ ਦਾ ਪਹਿਲਾ ਦੀਵਾਨ ਹੈ ਜਿਹੜਾ ਉਹ ਲੱਗ ਰਿਹਾ ਹੈ ਜੀ। ਲੰਗਰ ਨੇ ਜਿਹੜੇ ਉਹ ਪ੍ਰਬੰਧ ਮੁਕੰਮਲ ਹੋ ਚੁੱਕੇ ਨੇ। ਸੇਵਾਦਾਰਾਂ ਵੱਲੋਂ ਲੰਗਰ ਹੈ ਜਿਹੜਾ ਉਹ ਤਕਰੀਬਨ ਤਿਆਰ ਹੈ। ਪ੍ਰਸ਼ਾਦੇ ਪਿੰਡ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਚੱਲ ਰਹੇ ਨੇ। ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਅਲੱਗ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ, ਜੋੜਿਆਂ ਦਾ ਅਲੱਗ ਜਥੇਬੰਦੀ ਵੱਲੋਂ। ਆਪਣੀ ਆਪਣੀ ਜਿਹੜੀ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਬਾਖੂਬੀ ਨਿਭਾਉਂਦੇ ਨੇ ਜਿਹੜੇ ਉਹ ਧਾਰਮਿਕ ਪਰਪਜ਼ ਨੂੰ ਦੇਖਦੇ ਹੋਏ ਕਾਫੀ ਵਧੀਆ ਲੱਗ ਰਹੇ ਨੇ। ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ। ਰਾਤ ਦੇ ਦੀਵਾਨ ਨੇ ਤਿੰਨ। ਅਗਲੀ ਅਪਡੇਟ ਲੈ ਕੇ ਮੈਂ ਸ਼ਾਮ ਨੂੰ ਹਾਜ਼ਰ ਹੁੰਨਾ ਜੀ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਉਤਸ਼ਾਹ ਦੇਣ ਲਈ।
ਕਿਵੇਂ ਆ? ਮੇਰੇ ਕਨੀ ਚੱਲਦੇ ਲੈ ਚ ਗੱਲ ਇਹ ਕੋਈ ਗੱਲ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।